ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆਪ ਸਭ ਦਾ? ਮੈਂ ਆਸ ਕਰਦੀ ਕਿ ਆਪ ਸਭ ਬਹੁਤ ਵਧੀਆ ਹੋ। ਕਹਿੰਦੇ ਕਿ ਵਕਤ ਸਭ ਤੋਂ ਵੱਡੀ ਦੌਲਤ ਹੈ। ਜਿਹਨੇ ਵਕਤ ਸੰਭਾਲ ਲਿਆ, ਸਮਾਂ ਸੰਭਾਲ ਲਿਆ, ਉਹ ਬੰਦਾ ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾਂਦਾ ਗਾ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਅਸੀਂ ਆਪਣੇ ਵਕਤ ਨੂੰ ਕਿਵੇਂ ਸੰਭਾਲੀਏ, ਸਾਰੇ ਕੰਮ ਸਮੇਂ ਸਿਰ ਕਿਵੇਂ ਕਰੀਏ, ਕਿਉਂਕਿ ਹੁੰਦੇ ਸਾਰਿਆਂ ਕੋਲ ਉਹ ਚੌਵੀ ਘੰਟੇ ਨੇ, ਪਰ ਸਾਨੂੰ ਮਹਿਸੂਸ ਹੁੰਦਾ ਹੁੰਦਾ ਕਿ ਚੌਵੀ ਘੰਟੇ ਵੀ ਘੱਟ ਪੈ ਜਾਂਦੇ ਨੇ ਤੇ ਕੰਮ ਹੁੰਦੇ ਨਹੀਂ। ਜਦੋਂ ਕਿ ਹੁਣ ਹਰ ਕੰਮ ਦੇ ਲਈ ਟੈਕਨੋਲੋਜੀ ਵਰਤ ਸਕਦੇ ਹੈਗੇ, ਸਾਡੇ ਕੰਮ ਮਸ਼ੀਨੀ ਹੋ ਚੁੱਕੇ ਨੇ ਜ਼ਿਆਦਾਤਰ, ਪਰ ਫਿਰ ਵੀ ਸਾਨੂੰ ਸਮੇਂ ਦੀ ਘਾਟ ਲੱਗਦੀ ਰਹਿੰਦੀ ਹੈ। ਕਿਸ ਤਰ੍ਹਾਂ ਅਸੀਂ ਆਪਣੇ ਵਕਤ ਨੂੰ ਮੈਨੇਜ ਕਰ ਸਕਦੇ ਹਾਂ ਤੇ ਸਾਰੇ ਕੰਮ ਵੀ ਕਰ ਸਕਦੇ ਹਾਂ, ਉਹ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗੀ। ਵੀਡੀਓ ਨੂੰ ਪੂਰੀ ਦੇਖਣਾ ਤੇ ਤੁਸੀਂ ਆਪ ਦੇਖਿਓ, ਤੁਹਾਨੂੰ ਆਪਣਾ ਹਰ ਦਿਨ ਪ੍ਰੋਡਕਟਿਵ ਲੱਗੂ। ਇਹਦੇ ਵਿੱਚ ਮੈਂ ਤੁਹਾਨੂੰ ਅੱਠ ਟਿਪਸ ਦੇਵਾਂਗੀ, ਅੱਠ ਗੱਲਾਂ ਦੱਸੂੰਗੀ, ਉਹਨਾਂ ਨੂੰ ਫੋਲੋ ਕਰ ਲਓ ਤੇ ਤੁਸੀਂ ਚਾਹੇ ਪੜ੍ਹਾਈ ਕਰਦੇ ਹੋ, ਚਾਹੇ ਘਰ ਦੇ ਕੰਮ ਕਰਦੇ ਹੋ, ਚਾਹੇ ਤੁਸੀਂ ਜੌਬ ਕਰਦੇ ਹੋ, ਚਾਹੇ ਹੋਰ ਕੋਈ ਬਿਜ਼ਨਸ ਕਰਦੇ ਹੋ, ਤੁਹਾਨੂੰ ਇਹ ਲੱਗੂਗਾ ਵੀ ਤੁਹਾਡੇ ਕੋਲ ਬਹੁਤ ਸਮਾਂ ਸਾਰੇ ਕੰਮ ਕਰਨ ਦਾ। ਇੱਥੇ ਮੈਂ ਇੱਕ ਛੋਟੀ ਜਿਹੀ ਆਪਣੀ ਗੱਲ ਦੱਸਣਾ ਚਾਹੁੰਦੀ ਹਾਂ। ਮੇਰਾ ਇਹ ਮਾਈਕ੍ਰੋਫੋਨ ਚਾਰਜ ਨਹੀਂ ਸੀ ਕਿ ਮੈਂ ਇਸ ਤੋਂ ਕੰਮ ਲੈ ਸਕਾਂ। ਸੋ ਮੈਂ ਕੀ ਕੀਤਾ, ਮਾਈਕ੍ਰੋਫੋਨ ਚਾਰਜ ਲਾਇਆ ਤੇ ਉਸ ਸਮੇਂ ਦੇ ਦੌਰਾਨ ਮੈਂ ਆਪਣੀ ਸਬਜ਼ੀ ਕੱਟ ਲਈ, ਜੋ ਸਮਾਨ ਸੀ ਸਾਰਾ ਕੱਟ ਕੇ ਰੱਖ ਲਿਆ। ਮੈਂ ਆਪਣੇ ਟਾਈਮ ਨੂੰ ਮੈਨੇਜ ਕਰ ਲਿਆ ਕਿ ਉਹ ਟਾਈਮ ਮੈਂ ਕੀ ਕਰ ਸਕਦੀ ਹੋਰ। ਸੋ ਇਹ ਚੀਜ਼ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਕਰਾਂਗੇ ਕਿ ਆਪਣੇ ਸਮੇਂ ਨੂੰ ਅਸੀਂ ਕਿਸ ਤਰ੍ਹਾਂ ਵਰਤੀਏ, ਕਿਸ ਤਰੀਕੇ ਨਾਲ ਵਰਤੀਏ ਕਿ ਸਾਡੇ ਜ਼ਿਆਦਾਤਰ ਕੰਮ ਹੋ ਜਾਣ ਜਿੰਨੇ ਅਸੀਂ ਸੋਚਦੇ ਹੁੰਦੇ ਹਾਂ, ਹਰ ਦਿਨ ਵਿੱਚ ਮੱਥਦੇ ਹੁੰਦੇ ਹਾਂ। ਸੋ ਸਭ ਤੋਂ ਪਹਿਲਾ ਕੰਮ ਹੈ ਜਿਹੜਾ ਕਿ ਆਪਣਾ ਗੋਲ ਸੈੱਟ ਕਰੋ। ਹਰ ਕੰਮ ਨੂੰ ਆਪਣੇ ਨੂੰ ਛੋਟੇ-ਛੋਟੇ ਪਾਰਟਸ ਦੇ ਵਿੱਚ ਡਿਵਾਈਡ ਕਰੋ, ਫਿਰ ਕਰਨਾ ਸ਼ੁਰੂ ਕਰੋ। ਹਰ ਰੋਜ਼ ਇੰਨਾ ਮਤਲਬ ਕਿ ਅੱਜ ਮੈਂ ਇੰਨਾ ਕੁ ਕਰਨਾ, ਅੱਜ ਮੈਂ ਇੰਨਾ ਕੁ ਕਰਨਾ। ਉਹਦੇ ਨਾਲ ਕੀ ਹੋਊਗਾ, ਇੱਕ ਨਾ ਇੱਕ ਦਿਨ ਤੁਹਾਡਾ ਉਹ ਕੰਮ ਸਕਸੈਸਫੁਲ ਹੋ ਜਾਊਗਾ, ਕੰਪਲੀਟ। ਇਸ ਨਾਲ ਹੋਣਾ ਕੀ ਹੈ, ਕੰਮ ਦਾ ਪ੍ਰੈਸ਼ਰ ਨਹੀਂ ਬਣੂਗਾ, ਤੁਸੀਂ ਆਰਾਮ ਨਾਲ ਥੋੜ੍ਹਾ ਥੋੜ੍ਹਾ ਕਰਕੇ ਕੰਮ ਆਪਣਾ ਫਿਨਿਸ਼ ਕਰ ਸਕਦੇ ਹੋ। ਕੋਈ ਵੀ ਕੰਮ ਹੈ, ਚਾਹੇ ਕੋਈ ਵੀ ਕੰਮ ਹੈ, ਜਦੋਂ ਆਪਾਂ ਇਕੱਠਾ ਕਰਨ ਦੀ ਸੋਚਦੇ ਹਾਂ ਨਾ, ਤਾਂ ਉਹ ਦਿਮਾਗ ਦੇ ਉੱਪਰ ਬੋਝ ਬਣ ਜਾਂਦਾ, ਇੱਕ ਬਰਡਨ ਬਣ ਜਾਂਦਾ ਆਪਣੇ ਦਿਮਾਗ 'ਤੇ, ਤੇ ਕੰਮ ਦੇ ਵਿੱਚ ਉਨੀ ਜ਼ਿਆਦਾ ਐਫੀਸ਼ੀਐਂਸੀ ਨਹੀਂ ਰਹਿੰਦੀ ਗੀ। ਸੋ ਇਹ ਚੀਜ਼ ਹੈ। ਦੂਜੀ ਗੱਲ ਕੀ ਹੈ ਕਿ ਕੋਈ ਵੀ ਕੰਮ ਆ, ਉਹਦੇ ਵਿੱਚ ਇਹ ਦੇਖੋ ਕਿ ਪਹਿਲਾਂ ਕਰਨ ਵਾਲਾ ਕਿਹੜਾ ਕੰਮ, ਬਾਅਦ ਚ ਕਰਨ ਵਾਲਾ ਕਿਹੜਾ ਕੰਮ ਆ, ਸਭ ਤੋਂ ਇੰਪੋਰਟੈਂਟ ਕੰਮ ਕਿਹੜਾ ਤੇ ਅਰਜੈਂਟ ਕੰਮ ਕਿਹੜਾ। ਹੁਣ ਇੰਪੋਰਟੈਂਟ ਤੇ ਅਰਜੈਂਟ ਦੇ ਵਿੱਚ ਵੀ ਫਰਕ ਹੈ। ਕਈ ਕੰਮ ਇਹੋ ਜਿਹੇ ਹੁੰਦੇ ਆ ਜਿਹੜੇ ਇੰਪੋਰਟੈਂਟ ਹੁੰਦੇ ਆ, ਬਾਅਦ ਚ ਕੀਤੇ ਜਾ ਸਕਦੇ ਨੇਗੇ, ਪਰ ਅਰਜੈਂਟ ਉਹ ਹੁੰਦੇ ਆ ਜਿਹੜੇ ਕਿ ਹੁਣੇ ਹੀ ਕਰਨੇ ਆ। ਹੁਣ ਕਈ ਕੰਮ ਇਹੋ ਜਿਹੇ ਹੁੰਦੇ ਨੇ ਜਿਹੜੇ ਇੰਪੋਰਟੈਂਟ ਹੁੰਦੇ ਨੇ ਪਰ ਅਰਜੈਂਟ ਨਹੀਂ ਹੁੰਦੇ, ਉਹਨਾਂ ਨੂੰ ਪਲਾਨ ਕਰ ਲਓ। ਜਿਹੜੇ ਕੰਮ ਤੁਹਾਨੂੰ ਐਂ ਲੱਗਦਾ ਕਿ ਪਹਿਲਾਂ ਕਰਨ ਵਾਲੇ ਨੇ, ਉਹਨਾਂ ਨੂੰ ਪਹਿਲਾਂ ਕਰ ਲਓ। ਜਿਹੜੇ ਕੰਮ ਲੱਗਦਾ ਕਿ ਬਾਅਦ ਚ ਕਰਨ ਵਾਲੇ ਨੇ, ਹਾਲੇ ਟਾਈਮ ਹੈਗਾ ਤੁਹਾਡੇ ਕੋਲ, ਉਹਨਾਂ ਨੂੰ ਆਪਣੀ ਲਿਸਟ ਦੇ ਵਿੱਚ ਪਿੱਛੇ ਰੱਖ ਲਓ। ਤੁਸੀਂ ਦੇਖਿਓ ਹਰ ਦਿਨ ਤੁਹਾਡਾ ਪ੍ਰੋਡਕਟਿਵ ਰਹੂਗਾ, ਹਰ ਦਿਨ ਤੁਹਾਨੂੰ ਇਹ ਮਹਿਸੂਸ ਹੋਊਗਾ ਕਿ ਤੁਸੀਂ ਕੁਝ ਨਾ ਕੁਝ ਕੀਤਾ। ਤੀਸਰੀ ਟਿਪ ਹੈਗੀ ਹੈ ਕਿ ਆਪਣੇ ਟਾਈਮ ਨੂੰ ਮੈਨੇਜ ਕਰੋ। ਜਿਵੇਂ ਕਿ ਤੁਸੀਂ ਕੋਈ ਕੰਮ ਕਰ ਰਹੇ ਹੋ, ਉਸ ਦੇ ਵਿੱਚ ਦੀ ਤੁਸੀਂ ਪੰਜ ਮਿੰਟ ਦੀ ਬ੍ਰੇਕ ਲੈਣੀ ਹੈ, ਦਸ ਮਿੰਟ ਦੀ ਬ੍ਰੇਕ ਲੈਣੀ ਹੈ, ਬ੍ਰੇਕ ਲਓ ਤੇ ਇੰਨੇ ਟਾਈਮ ਮੈਂ ਲਗਾਤਾਰ ਕੰਮ ਕਰਨਾ ਉਹ ਮਥੋ। ਮੰਨ ਲਓ ਤੁਸੀਂ ਅੱਧਾ ਘੰਟਾ ਕੰਮ ਕਰਨਾ ਲਗਾਤਾਰ, ਅੱਧਾ ਘੰਟਾ ਲਗਾਤਾਰ ਕੰਮ ਕਰੋ, ਵਿੱਚ ਦੀ ਬ੍ਰੇਕ ਲਵੋ। ਜਦੋਂ ਅਸੀਂ ਕੰਮ ਦੇ ਵਿੱਚੋਂ ਬ੍ਰੇਕ ਨਹੀਂ ਨਾ ਲੈਂਦੇ, ਚਾਹੇ ਉਹ ਕੰਮ ਮਾਨਸਿਕ ਤੌਰ 'ਤੇ, ਚਾਹੇ ਉਹ ਸਰੀਰਕ ਤੌਰ 'ਤੇ ਅਸੀਂ ਕੰਮ ਕਰ ਰਹੇ ਹਾਂ, ਉਦੋਂ ਅਸੀਂ ਥੱਕ ਜਾਂਦੇ ਹਾਂ, ਦਿਮਾਗੀ ਤੌਰ 'ਤੇ ਵੀ ਅਤੇ ਸਰੀਰਕ ਤੌਰ 'ਤੇ ਵੀ। ਸੋ ਕੰਮ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਬ੍ਰੇਕ ਲੈ ਕੇ ਆਪਣੇ ਆਪ ਨੂੰ ਫੇਰ ਤੋਂ ਉਸੇ ਸਟੇਜ 'ਤੇ ਲਿਆ ਸਕਦੇ ਹਾਂ। ਸੋ ਇਸ ਕਰਕੇ ਕੋਈ ਵੀ ਕੰਮ ਕਰਦੇ ਹੋ, ਥੋੜ੍ਹਾ ਜਿਹਾ ਬ੍ਰੇਕ ਲਵੋ, ਰੀਫਰੈਸ਼ ਹੋ ਜਾਂਦਾ ਬੰਦਾ, ਤਾਂ ਕੰਮ ਦੀ ਕੁਆਲਿਟੀ ਨਹੀਂ ਘਟਦੀ ਹੈਗੀ, ਕੰਮ ਬਹੁਤ ਹੀ ਇਫੈਕਟਿਵ ਤਰੀਕੇ ਨਾਲ ਹੁੰਦਾ। ਹੁਣ ਚੌਥਾ ਟਿਪ ਕੀ ਹੈ ਕਿ ਡਿਸਟਰੈਕਸ਼ਨਸ ਬਹੁਤ ਨੇ ਅੱਜ ਦੇ ਸਮੇਂ ਦੇ ਵਿੱਚ। ਅਸੀਂ ਕੁਛ ਵੀ ਕਰਨ ਬੈਠੀਏ, ਜਿਵੇਂ ਕਿ ਤੁਹਾਡੇ ਕੋਲੇ ਮੋਬਾਈਲ ਫੋਨ ਆ, ਰੀਲਸ ਦੇਖਣੀ ਸ਼ੁਰੂ ਕਰਤੀਆਂ, ਕੋਈ ਨੋਟੀਫਿਕੇਸ਼ਨਸ ਆ ਗਏ, ਕਾਲਸ ਆ ਗਈ ਕਿਸੇ ਦੀ। ਸੋ ਇਹ ਚੀਜ਼ਾਂ ਤੋਂ ਅਸੀਂ ਖਾਸ ਕਰਕੇ, ਕਿਉਂਕਿ ਮੈਂ ਮੋਬਾਈਲ ਤਾਂ ਕਿਹਾ ਕਿਉਂਕਿ ਜ਼ਿਆਦਾਤਰ ਕੰਮ ਤੋਂ ਜਿਹੜਾ ਹਟਾਉਣ ਦਾ ਕਾਰਨ ਸਾਡਾ ਸਾਡਾ ਮੋਬਾਈਲ ਹੀ ਹੁੰਦਾ ਗਾ। ਅਸੀਂ ਆਪਣੇ ਆਪ ਨੂੰ ਰੀਫਰੈਸ਼ ਕਰਨ ਦੇ ਲਈ ਵੀ ਮੋਬਾਈਲ ਚੱਕਣਾ ਗਾ, ਜਦੋਂ ਕਿ ਰੀਫਰੈਸ਼ ਹੋਣ ਦੀ ਬਜਾਏ ਉਹ ਸਾਨੂੰ ਇੰਨਾ ਟਾਈਮ ਸਾਡਾ ਖਾ ਜਾਂਦਾ ਮੋਬਾਈਲ ਕਿ ਸਾਨੂੰ ਪਤਾ ਵੀ ਨਹੀਂ ਲੱਗਦਾ ਗਾ। ਸੋ ਡਿਸਟਰੈਕਸ਼ਨ ਤੋਂ ਬਚਣਾ ਕਿਵੇਂ ਆ? ਆਪਣੇ ਮੋਬਾਈਲ ਨੂੰ ਸਵਿਚ ਆਫ ਕਰ ਦਿਓ, ਠੀਕ, ਮੋਬਾਈਲ ਨੂੰ ਦੂਸਰੇ ਕਮਰੇ 'ਚ ਰੱਖ ਦਿਓ। ਕੋਈ ਵੀ ਕੰਮ ਕਰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਜ਼ਿੰਦਗੀ 'ਚ ਅੱਗੇ ਵਧਣਾ ਗਾ, ਤਾਂ ਇਹ ਆਦਤ ਤੁਹਾਨੂੰ ਆਪਣੀ ਆਪ ਕੰਟਰੋਲ ਕਰਨੀ ਪੈਣੀ, ਕਿਉਂਕਿ ਇਹ ਆਦਤ ਨਾ ਜਿਹੜੀ ਸਾਡੀ ਸਾਨੂੰ ਬਹੁਤ ਪਿੱਛੇ ਲੈ ਜਾਂਦੀ ਹੈ। ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਇਹ ਬਣੀ ਹੋਈ ਹੈ ਕਿ ਜਦੋਂ ਅਸੀਂ ਮੋਬਾਈਲ ਪੰਜ ਮਿੰਟ ਲਈ ਚੱਕਾਂਗੇ ਤਾਂ ਅੱਧਾ ਘੰਟਾ ਕਦੋਂ ਲੰਘ ਜਾਂਦਾ ਪਤਾ ਨਹੀਂ ਲੱਗਦਾ ਬੰਦੇ ਨੂੰ। ਸੋ ਅੱਜ ਉਹ ਟਾਈਮ ਹੋ ਗਿਆ ਕਿ ਤੁਹਾਨੂੰ ਕੋਈ ਬਾਹਰੋਂ ਆ ਕੇ ਕੰਟਰੋਲ ਨਹੀਂ ਕਰੂਗਾ। ਤੁਸੀਂ ਆਪਣਾ ਸਮਾਂ ਕਿਵੇਂ ਬਚਾਉਣਾ, ਤੁਹਾਨੂੰ ਆਪਣੇ ਆਪ ਨੂੰ ਕੰਟਰੋਲ ਕਰਨਾ ਪਊਗਾ, ਨਹੀਂ ਤਾਂ ਫਿਰ ਸਮਾਂ ਲੰਘੀ ਜਾਂਦਾ, ਅਸੀਂ ਪਿੱਛੇ ਰਹੀ ਜਾਵਾਂਗੇ। ਕਿੰਨਾ ਵਕਤ ਦਿਨ ਵਿੱਚ ਤੁਹਾਡਾ ਮੋਬਾਈਲ ਖਾਂਦਾ, ਇਹ ਨੋਟ ਕਰੋ। ਜਦੋਂ ਤੁਹਾਨੂੰ ਇਹ ਚੀਜ਼ ਪਤਾ ਲੱਗ ਗਈ ਕਿ ਮੈਂ ਪੂਰਾ ਦਿਨ ਮੋਬਾਈਲ ਤੇ ਇੰਨਾ ਟਾਈਮ ਲਾਤਾ, ਹੌਲੀ ਹੌਲੀ ਮਹਿਸੂਸ ਹੋਣਾ ਸ਼ੁਰੂ ਹੋ ਜਾਊਗਾ ਕਿ ਮੇਰੀ ਜ਼ਿੰਦਗੀ 'ਚ ਵਾਕਈ ਜਿਹੜਾ ਮੇਰਾ ਵਕਤ ਹੈ ਨਾ, ਉਹ ਮੈਂ ਬਹੁਤ ਖਰਾਬ ਕਰ ਰਿਹਾ। ਜਿਹੜਾ ਪੰਜਵਾਂ ਟਿਪ ਹੈ ਵੀ ਆਪਣੇ ਦਿਨ ਨੂੰ ਪਲਾਨ ਕਰਕੇ ਰੱਖੋ। ਰਾਤ ਨੂੰ ਸੌਣ ਤੋਂ ਪਹਿਲਾਂ ਇਹ ਪਲੈਨਿੰਗ ਰੱਖੋ ਵੀ ਕੱਲ੍ਹ ਨੂੰ ਤੁਸੀਂ ਕੀ ਕੰਮ ਕਰਨੇ ਨੇ। ਜਦੋਂ ਸਾਡੇ ਪੂਰੇ ਦਿਨ ਪਲੈਨਡ ਹੁੰਦਾ ਨਾ, ਤਾਂ ਅਸੀਂ ਥੋੜ੍ਹਾ ਜਿਹਾ ਜਿਹੜਾ ਟੈਨਸ਼ਨ ਫਰੀ ਹੁੰਦੇ ਹਾਂ, ਕਿਉਂਕਿ ਸਾਨੂੰ ਪਤਾ ਹੁੰਦਾ ਵੀ ਅੱਜ ਅਸੀਂ ਆਹ ਕੰਮ ਕਰਨਾ। ਜਦੋਂ ਅਨਪਲੈਨਡ ਹੁੰਦਾ ਤਾਂ ਫਿਰ ਆਪਣੇ ਆਪ ਦੇ ਵਿੱਚ ਕਨਫਿਊਜ਼ਡ ਹੋਏ ਰਹਿੰਦੇ ਹਾਂ ਕਿ ਪਹਿਲਾਂ ਕਿਹੜਾ ਕੰਮ ਕਰੀਏ, ਬਾਅਦ 'ਚ ਕਿਹੜਾ ਕਰੀਏ, ਜਾਂ ਕਈ ਵਾਰ ਕੰਮ ਹੁੰਦੇ ਹੀ ਨਹੀਂ। ਸੋ ਜਦੋਂ ਪਲੈਨਿੰਗ ਹੁੰਦੀ ਹੈ, ਪਲੈਨਿੰਗ ਕਿਤੇ ਨਾ ਕਿਤੇ ਜਿਹੜਾ ਪਲੈਨਿੰਗ ਦਾ ਰਿਜ਼ਲਟ ਹੈ ਨਾ, ਉਹ ਜ਼ਿਆਦਾਤਰ ਵਧੀਆ ਨਿਕਲਦਾ। ਹਾਂ, ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਕਿ ਸਾਨੂੰ ਪਲਾਨ ਚੇਂਜ ਕਰਨਾ ਪੈ ਸਕਦਾ, ਪਰ ਕੋਸ਼ਿਸ਼ ਰੱਖੋ ਕਿ ਪਲਾਨ ਕਰੋ। ਚਾਰ ਕੰਮ ਤੁਸੀਂ ਲਿਖੇ ਹੋਏ ਨੇ ਕਿ ਆਹ ਮੈਂ ਕਰਨੇ ਨੇ, ਤਾਂ ਉਹਨਾਂ ਦੇ ਵਿੱਚੋਂ ਜੇ ਤਿੰਨ ਕੰਮ ਕੰਪਲੀਟ ਹੋ ਗਏ, ਮੰਨ ਲਓ ਇੱਕ ਕੰਮ ਕਿਸੇ ਕਾਰਨ ਕਰਕੇ ਨਹੀਂ ਹੋਇਆ, ਤਾਂ ਤੁਹਾਨੂੰ ਦੁੱਖ ਨਹੀਂ ਹੋਣਾ ਕਿ ਤੁਸੀਂ ਕੁਛ ਵੀ ਨਹੀਂ ਕੀਤਾ, ਕਿਉਂਕਿ ਜਦੋਂ ਪਲਾਨ ਨਹੀਂ ਕਰਾਂਗੇ ਤਾਂ ਤੁਹਾਡਾ ਕੋਈ ਕੰਮ ਵੀ ਨਹੀਂ ਬਣਨਾ ਗਾ। ਹੁਣ ਛੇਵਾਂ ਜਿਹੜਾ ਤਰੀਕਾ ਉਹ ਇਹ ਹੈ ਕਿ ਜਦੋਂ ਅਸੀਂ ਸਾਰੇ ਕੰਮ ਇੱਕ ਟਾਈਮ ਕਰਨੇ ਸ਼ੁਰੂ ਕਰ ਦਿੰਦੇ ਹਾਂ ਨਾ, ਸਾਨੂੰ ਇਹ ਹੁੰਦਾ ਕਿ ਚਲੋ ਸਾਡਾ ਟਾਈਮ ਬਚੂਗਾ। ਉਹਦੇ ਨਾਲ ਕੀ ਹੁੰਦਾ ਕਿ ਦੋਨੋਂ ਕੰਮ ਓਨੇ ਕੁਆਲਿਟੀ ਨਾਲ, ਓਨੇ ਇਫੈਕਟਿਵ ਵੇ ਨਾਲ ਨਹੀਂ ਹੁੰਦੇਗੇ, ਅਤੇ ਉਹਦੇ ਨਾਲ ਕੀ ਹੁੰਦਾ ਕਿ ਸਾਡੇ ਤੋਂ ਗਲਤੀਆਂ ਜ਼ਿਆਦਾ ਹੁੰਦੀਆਂ ਨੇ, ਕਈ ਵਾਰ ਓਨੇ ਵਧੀਆ ਤਰੀਕੇ ਨਾਲ ਨਹੀਂ ਕਰ ਪਾਉਂਦੇ ਜਿੰਨਾ ਅਸੀਂ ਇਕੱਲੇ ਕੰਮ ਨੂੰ ਕਰ ਸਕਦੇ ਹਾਂ। ਉਹਦੀ ਬਜਾਏ ਅਸੀਂ ਕੰਮ ਨੂੰ ਇੱਕ ਸੀਕੁਐਂਸ ਦੇ ਵਿੱਚ ਰੱਖੀਏ, ਪਹਿਲਾਂ ਇੱਕ ਕੰਮ ਕਰੀਏ, ਉਹਨੂੰ ਫੋਕਸ ਦੇ ਨਾਲ ਕਰੀਏ, ਉਸ ਤੋਂ ਬਾਅਦ ਦੇ ਵਿੱਚ ਸੈਕਿੰਡ ਕੰਮ ਕਰੀਏ। ਹੁਣ ਸੱਤਵਾਂ ਤਰੀਕਾ ਆਪਣੇ ਸਮੇਂ ਨੂੰ ਬਚਾਉਣ ਦਾ ਵੀ ਟੈਕਨੋਲੋਜੀ ਨੂੰ ਵਰਤੋ। ਤੇ ਅਸੀਂ ਆਪਣਾ ਜਿਵੇਂ ਮੋਬਾਈਲ ਦੇ ਉੱਪਰ ਵੀ ਆਪਣੀ ਪਲੈਨਰ, ਕੈਲੰਡਰ ਆਪਣਾ ਪਲਾਨ ਕਰ ਸਕਦੇ ਹੈਗੇ। ਜ਼ਿਆਦਾਤਰ ਕੰਮ ਸਾਡੇ ਅਸੀਂ ਮਸ਼ੀਨਾਂ ਨਾਲ ਕਰ ਲੈਂਦੇ ਹਾਂ। ਸੋ ਟੈਕਨੋਲੋਜੀ ਨੂੰ ਅਸੀਂ ਸਮਾਰਟ ਵੇ ਨਾਲ ਯੂਜ਼ ਕਰੀਏ ਤਾਂ ਜੋ ਅਸੀਂ ਆਪਣੇ ਸਮੇਂ ਨੂੰ ਬਚਾ ਸਕੀਏ। ਪਰ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਹੁੰਦਾ ਕੀ ਹੈ ਕਿ ਅਸੀਂ ਅੱਜ ਦੇ ਸਮੇਂ ਦੇ ਵਿੱਚ ਜਿੰਨੀ ਟੈਕਨੋਲੋਜੀ ਹੈ, ਓਨਾ ਹੀ ਸਾਨੂੰ ਮਹਿਸੂਸ ਹੁੰਦਾ ਰਹਿੰਦਾ ਕਿ ਟਾਈਮ ਸਾਡੇ ਕੋਲ ਘੱਟ ਹੈ। ਗੱਲ ਅਸਲ ਦੇ ਵਿੱਚ ਇਹ ਨਹੀਂ ਹੈਗੀ, ਗੱਲ ਇਹ ਹੈ ਕਿ ਸਾਨੂੰ ਆਪਣੇ ਸਮੇਂ ਨੂੰ, ਆਪਣੇ ਵਕਤ ਨੂੰ ਵਰਤਣ ਦਾ ਤਰੀਕਾ ਨਹੀਂ ਹੈਗਾ। ਅਸੀਂ ਪਲਾਨ ਕਰਕੇ ਨਹੀਂ ਚੱਲਦੇ, ਕਿਉਂਕਿ ਜੇ ਆਪਾਂ ਪਹਿਲਾਂ ਵਾਲੇ ਸਮੇਂ ਦੀਆਂ ਗੱਲਾਂ ਕਰੀਏ ਨਾ, ਪਹਿਲਾਂ ਸਮਾਂ ਸੰਭਾਲਣਾ ਆਉਂਦਾ ਹੁੰਦਾ ਸੀਗਾ, ਅੱਜ ਸਾਨੂੰ ਸਮਾਂ ਸੰਭਾਲਣਾ ਨਹੀਂ ਆਉਂਦਾ। ਇੰਨੀਆਂ ਸਾਡੇ ਕੋਲ ਸਹੂਲਤਾਂ ਹੋ ਗਈਆਂ, ਸਾਡੇ ਸਰੀਰ ਵੀ ਓਨੇ ਲੇਜ਼ੀ ਹੋ ਗਏ, ਓਨੇ ਸੁਸਤੀ 'ਚ ਜਾਣ ਲੱਗ ਗਏ। ਪਹਿਲਾਂ ਹੁੰਦਾ ਸੀਗਾ ਕਿ ਸਮੇਂ ਨੂੰ ਸੰਭਾਲਿਆ ਜਾਂਦਾ ਸੀ। ਜਦੋਂ ਪਹਿਲਾਂ ਲੋਕ ਕੰਮ ਕਰਦੇ ਸੀ ਨਾ, ਤਾਂ ਕਿ ਤਿੰਨ ਚਾਰ ਵਜੇ ਉੱਠ ਕੇ ਘਰ ਦੀਆਂ ਔਰਤਾਂ ਜਾਂ ਫਿਰ ਬੰਦੇ ਕੰਮ ਕਰਨ ਲੱਗ ਜਾਂਦੇ ਸੀਗੇ, ਤੇ ਉਹ ਫਿਰ ਜਦੋਂ ਕੰਮ ਕਰਦੇ ਸੀਗੇ, ਉਹ ਆਪਣੇ ਉਹਨਾਂ ਦੇ ਕੰਮ ਤੈਅ ਹੁੰਦੇ ਸੀਗੇ ਕਿ ਆਹ ਆਹ ਕੰਮ ਅਸੀਂ ਇੰਨੇ ਇੰਨੇ ਵਜੇ ਕਰਨੇ ਆ ਤੇ ਦਿਨੇ ਕੀ ਕੰਮ ਕਰਨੇ ਆ, ਉਹ ਵੀ ਉਹਨਾਂ ਦੇ ਮਿੱਥੇ ਹੁੰਦੇ ਸੀ। ਇਸੇ ਕਰਕੇ ਉਹ ਜਿਹੜਾ ਕੰਮ ਸਾਰੇ ਨਿਪਟਾ ਲੈਂਦੇ ਸੀ। ਪਰ ਅੱਜ ਜਿਵੇਂ ਸਾਡੇ ਕੋਲੇ ਅੱਜ ਤਾਂ ਵਕਤ ਵੱਧ ਹੋਣਾ ਚਾਹੀਦਾ ਸੀ, ਸਾਡੇ ਕੰਮ ਫਿਰ ਵੀ ਨਹੀਂ ਨਿਬੜਦੇ। ਉਹਦਾ ਕਾਰਨ ਇਹ ਹੈ ਕਿ ਅਸੀਂ ਸਹੂਲਤਾਂ ਆਲੇ ਦੁਆਲੇ ਹੋਣ ਕਰਕੇ ਨਾ ਲੇਜ਼ੀ ਹੋ ਗਏ ਹਾਂ ਥੋੜ੍ਹੇ ਜਿਹੇ। ਸੋ ਆਪਣੇ ਆਪ ਨੂੰ ਐਕਟਿਵ ਕਰਨ ਦੀ, ਆਪਣੇ ਆਪ ਦੇ ਵਿੱਚ ਅਵੇਅਰ ਹੋਣ ਦੀ ਬਹੁਤ ਲੋੜ ਆ। ਤੇ ਅੱਠਵਾਂ ਟਿੱਪ, ਜਿਹੜਾ ਲਾਸਟ ਟਿੱਪ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਉਹ ਹੈ ਕਿ ਰਾਤ ਨੂੰ ਆਪਣੇ ਦਿਨ ਦਾ ਪਲਾਨ ਤਾਂ ਕਰਨਾ ਜਿਹੜਾ ਕਰਨਾ, ਪਰ ਪੂਰੇ ਦਿਨ ਦੇ ਵਿੱਚ ਤੁਸੀਂ ਜਿਹੜੇ ਕੰਮ ਕੀਤੇ ਆ ਨਾ, ਉਹਨਾਂ ਨੂੰ ਐਨਾਲਾਈਜ਼ ਜ਼ਰੂਰ ਕਰੋ ਕਿ ਉਹਨਾਂ ਦੇ ਵਿੱਚੋਂ ਕਿਹੜੇ ਕੰਮਾਂ ਦਾ ਰਿਜ਼ਲਟ ਤੁਹਾਨੂੰ ਪੋਜ਼ਿਟਿਵ ਆਇਆ, ਤਾਂ ਜੋ ਤੁਸੀਂ ਆਪਣੇ ਅਗਲੇ ਕੰਮ ਮਿੱਥ ਸਕੋ ਉਹਨਾਂ ਦੇ ਆਧਾਰ ਤੇ। ਮਤਲਬ ਰਿਵਿਊ ਕਰਨਾ ਕਿ ਤੁਹਾਡਾ ਦਿਨ ਦਾ ਟਾਈਮ ਕਿਵੇਂ ਨਿਕਲਿਆ, ਕਿਹੜੇ ਕੰਮ ਜਿਹੜੇ ਤੁਹਾਡੇ ਸਫਲ ਹੋਏ, ਕਿਹੜੇ ਕੰਮ ਜਿਹੜੇ ਤੁਹਾਡੇ ਰਿਜ਼ਲਟ ਸਹੀ ਨਹੀਂ ਨਿਕਲੇਗੇ, ਤੇ ਉਹ ਚੀਜ਼ਾਂ ਸਾਰੀਆਂ ਇੱਕ ਵਾਰੀ ਰਿਵਿਊ ਕਰਨਾ ਆਪਣੇ ਸਮੇਂ ਨੂੰ ਬਹੁਤ ਜ਼ਰੂਰੀ ਹੈ। ਇਸ ਕੰਮ ਦੇ ਲਈ ਦਸ ਜਾਂ ਪੰਦਰਾਂ ਮਿੰਟ ਰਾਤ ਨੂੰ ਜ਼ਰੂਰ ਕੱਢਿਆ ਕਰੋ। ਇਹ ਜਿਹੜੀ ਗੱਲਾਂ ਨੇ ਨਾ, ਜਿਹੜੇ ਜ਼ਿਆਦਾਤਰ ਜ਼ਿੰਦਗੀ ਦੇ ਵਿੱਚ ਲੋਕ ਸਫਲ ਨੇ ਜਾਂ ਫਿਰ ਜਿਹੜੇ ਸਫਲ ਹੋਣਾ ਚਾਹੁੰਦੇ ਨੇ, ਇਹ ਆਦਤਾਂ ਉਹ ਪਾਲਦੇ ਨੇ, ਕਿਉਂਕਿ ਉਹਨਾਂ ਨੇ ਜ਼ਿੰਦਗੀ 'ਚ ਅੱਗੇ ਵਧਣਾ ਹੁੰਦਾ। ਅੱਗੇ ਵਧਣ ਲਈ ਆਪਣੇ ਆਪ ਦੀਆਂ ਕੁਝ ਆਦਤਾਂ ਕੰਟਰੋਲ ਕਰਕੇ ਚੱਲਣਾ, ਵਕਤ ਨੂੰ ਮੈਨੇਜ ਕਰਨਾ, ਸਾਰਾ ਕੁਝ ਬਹੁਤ ਜ਼ਰੂਰੀ ਹੋ ਜਾਂਦਾ ਜਿਹੜੇ ਏਮ ਰੱਖਦੇ ਨੇ ਕੁਝ ਜ਼ਿੰਦਗੀ ਦੇ ਵਿੱਚ। ਸੋ ਇਹ ਸਾਰੀਆਂ ਚੀਜ਼ਾਂ ਉਹ ਉਹਨਾਂ ਦੇ ਲਈ ਬਹੁਤ ਜ਼ਰੂਰੀ ਹੈ। ਜੇਕਰ ਨਹੀਂ ਵੀ ਸਫਲ ਹੋ ਰਹੇ ਨਾ, ਕੋਸ਼ਿਸ਼ ਕਰਨੀ ਨਾ ਛੱਡੋ, ਕਿਉਂਕਿ ਕੋਸ਼ਿਸ਼ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ ਤੇ ਬਿਨਾਂ ਕੋਸ਼ਿਸ਼ ਕੀਤੇ ਜੈ ਜੈਕਾਰ ਨਹੀਂ ਹੁੰਦੀ। ਸੋ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। ਸੋ ਜੇਕਰ ਤੁਹਾਨੂੰ ਲੱਗਦਾ ਕਿ ਆਪਾਂ ਕਿਸੇ ਵਿਸ਼ੇ ਤੇ ਗੱਲਬਾਤ ਕਰੀਏ, ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਐਡ ਕਰ ਰਿਹਾ ਹੈਗਾ, ਤਾਂ ਇਸ ਤਰ੍ਹਾਂ ਦੇ ਵਿਸ਼ੇ ਤੁਸੀਂ ਸਾਂਝੇ ਕਰ ਸਕਦੇ ਹੋ। ਜੇ ਆਪਾਂ ਨੂੰ ਢੁਕਵਾਂ ਲੱਗਿਆ ਤਾਂ ਆਪਾਂ ਉਸ ਤੇ ਜ਼ਰੂਰ ਗੱਲ ਕਰਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ।